Sehat Punjab Di channel ਵੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਦੋਸਤੋ, ਜੇਕਰ ਤੁਸੀਂ ਆਪਣੇ ਆਕਸੀਜਨ ਲੈਵਲ ਨੂੰ ਵਧਾਉਣਾ ਚਾਹੁੰਦੇ ਹੋ ਤਾਂ ਇਹ ਘਰੇਲੂ ਨੁਸਖਾ ਤੁਸੀਂ ਜ਼ਰੂਰ ਅਪਣਾਓ। ਇਸ ਘਰੇਲੂ ਨੁਸਖੇ ਦੇ ਪ੍ਰਯੋਗ ਨਾਲ ਤੁਹਾਡਾ ਆਕਸੀਜਨ ਲੈਵਲ ਪਚਾਨਵੇਂ ਤੋਂ ਉੱਪਰ ਆ ਜਾਵੇਗਾ। ਸਿਰਫ ਇੱਕ ਚੀਜ਼ ਦੇ ਨਾਲ ਹੀ ਤੁਹਾਨੂੰ ਇਸ ਸਮੱਸਿਆ ਤੋਂ ਰਾਹਤ ਮਿਲ ਜਾਵੇਗੀ। ਤੁਹਾਨੂੰ ਥਕਾਵਟ ਬਿਲਕੁਲ ਨਹੀਂ ਮਹਿਸੂਸ ਹੋਵੇਗੀ। ਜੇਕਰ ਤੁਹਾਨੂੰ ਸਾਹ ਲੈਣ ਵਿੱਚ ਤਕਲੀਫ ਹੋਵੇ ਤਾਂ ਉਹ ਵੀ ਕਦੇ ਨਹੀਂ ਹੋਵੇਗੀ। ਗਲੇ ਦੀ ਖਰਾਸ਼, ਫੇਫੜੇ ਸਹੀ ਢੰਗ ਨਾਲ ਕੰਮ ਕਰਨਗੇ। ਤਾਂ ਦੋਸਤੋ, ਤੁਹਾਨੂੰ ਛੇਤੀ ਤੋਂ ਛੇਤੀ ਦੱਸਦੇ ਹਾਂ ਕਿ ਇਸ ਨੁਸਖੇ ਦਾ ਪ੍ਰਯੋਗ ਤੁਸੀਂ ਕਿਸ ਤਰ੍ਹਾਂ ਕਰਨਾ ਹੈ। ਤੁਸੀਂ ਸਭ ਤੋਂ ਪਹਿਲਾਂ ਇੱਕ ਮੁੱਠੀ ਇਲਾਇਚੀ ਲੈਣੀ ਹੈ ਅਤੇ ਉਸ ਵਿੱਚ ਸੱਤ ਅੱਠ ਟੁਕੜੇ ਦੇਸੀ ਕਪੂਰ ਦੇ ਮਿਲਾ ਕੇ ਤੁਸੀਂ ਚੰਗੀ ਤਰ੍ਹਾਂ ਮਿਲਾ ਕੇ ਤੁਸੀਂ ਜਿੱਥੇ ਸਾਰੇ ਜਣੇ ਬੈਠਦੇ ਹੋ, ਭਾਵ ਕਿ ਲੋਬੀ ਵਿੱਚ ਜਾਂ ਵੀ ਕਿਸੇ ਕਮਰੇ ਵਿੱਚ, ਤਾਂ ਤੁਸੀਂ ਉੱਥੇ ਇਸ ਨੂੰ ਰੱਖ ਦਿਓ। ਤੁਸੀਂ ਇਸ ਨੂੰ ਅਲੱਗ-ਅਲੱਗ ਵੀ ਰੱਖ ਸਕਦੇ ਹੋ, ਭਾਵ ਕਿ ਇੱਕ ਕਮਰੇ ਵਿੱਚ ਇੱਕ ਕੋਲੇ ਤੁਸੀਂ ਰੱਖ ਦਿਓ। ਥੋੜ੍ਹੇ ਦਿਨ ਬਾਅਦ ਇਹ ਕਪੂਰ ਆਪਣੇ ਆਪ ਉੱਡ ਜਾਵੇਗੀ, ਤਾਂ ਤੁਸੀਂ ਉਸ ਵਿੱਚ ਥੋੜ੍ਹੀ ਹੋਰ ਕਪੂਰ ਮਿਕਸ ਕਰ ਦੇਣੀ ਹੈ। ਅਜਿਹਾ ਕਰਨ ਨਾਲ ਤੁਹਾਡੇ ਫੇਫੜੇ ਖੁੱਲ੍ਹ ਜਾਣਗੇ। ਤੁਸੀਂ ਦੋਸਤੋ ਕੰਚ ਦੀ ਕੋਲੀ ਵਿੱਚ ਹੀ ਇਲਾਇਚੀ ਅਤੇ ਦੇਸੀ ਕਪੂਰ ਨੂੰ ਪਾ ਕੇ ਰੱਖਣਾ ਹੈ। ਜਦੋਂ ਇਹ ਦੋਨੇ ਚੀਜ਼ਾਂ ਦੀ ਖੁਸ਼ਬੂ ਤੁਹਾਡੀ ਚਮੜੀ ਵਿੱਚ ਜਾਵੇਗੀ ਤਾਂ ਤੁਹਾਡਾ ਆਕਸੀਜਨ ਲੈਵਲ ਆਪਣੇ ਆਪ ਹੀ ਵਧੇਗਾ। ਤੁਹਾਨੂੰ ਕਦੇ ਵੀ ਚਮੜੀ ਦੇ ਰੋਗ ਵੀ ਨਹੀਂ ਹੋਣਗੇ। ਤਾਂ ਇਹ ਸੀ ਸਾਡੀ ਅੱਜ ਦੀ ਵੀਡੀਓ। ਤਾਂ ਅੱਜ ਦੀ ਵੀਡੀਓ ਵਿੱਚ ਸਿਰਫ ਇੰਨਾ ਹੀ। ਉਮੀਦ ਕਰਦੇ ਹਾਂ ਦਿੱਤੀ ਗਈ ਜਾਣਕਾਰੀ ਪਸੰਦ ਆਈ ਹੋਵੇਗੀ। ਤਾਂ ਵੀਡੀਓ ਨੂੰ ਲਾਈਕ, ਕਮੈਂਟ ਜ਼ਰੂਰ ਕਰਨਾ ਅਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਵੀ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਉਹਨਾਂ ਨੂੰ ਵੀ ਇਸ ਦੇ ਫਾਇਦੇ ਬਾਰੇ ਪਤਾ ਲੱਗ ਸਕੇ। ਤਾਂ ਦੋਸਤੋ, ਖੁਸ਼ ਰਹੋ, ਤੰਦਰੁਸਤ ਰਹੋ ਅਤੇ ਜਾਂਦੇ ਜਾਂਦੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰੋ। ਧੰਨਵਾਦ।